ਮਾਨ ਸਾਹਿਬ ਨੇ ਅਗਲੇ ਜਿਹੜੇ ਸਾਡੇ ਪ੍ਰੋਗਰਾਮ ਸੀ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਦੇ ਮੌਕੇ ਤੇ ਮੀਰੀ ਪੀਰੀ ਕਾਨਫਰੰਸ ਕੀਤੀ ਜਾਏਗੀ। ਪੰਦਰਾਂ ਤਰੀਕ ਜਿਹੜਾ ਪੰਦਰਾਂ ਅਗਸਤ ਹੈ, ਕਿਉਂਕਿ ਪੂਰੇ ਭਾਰਤ ਦੇ ਵਿੱਚ ਭਾਰਤ ਆਪਣੇ ਜਿਹੜਾ ਪਾਰਟੀਸ਼ਨ ਹੋਈ ਸੀਗੀ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਦਿਨ ਨੂੰ ਆਜ਼ਾਦੀ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਲੇਕਿਨ ਪੰਜਾਬ ਲਈ ਇਹ ਕਾਲਾ ਦਿਨ ਹੈ। ਪੰਜਾਬ ਦੀ ਵੰਡ ਹੋਈ ਸੀ ਤੇ ਲੱਖਾਂ ਲੋਕ ਦੋਹਾਂ ਪਾਸੇ ਇਸ ਦੀ ਭੇਂਟ ਚੜ੍ਹੇ ਸੀਗੇ। ਸੋ ਸਾਡੇ ਲਈ ਔਰ ਉਸ ਤੋਂ ਬਾਅਦ ਜੋ ਸਾਡੇ ਨਾਲ ਘਟਨਾਵਾਂ, ਜੋ ਬੀਤਿਆ, ਜੋ ਜ਼ੁਲਮ ਹੋਏ, ਜੋ ਸਾਨੂੰ ਜਲਾਲਤ ਸਹਿਣੀ ਪਈ, ਜਿਸ ਤਰੀਕੇ ਦੇ ਨਾਲ ਬੇਇਨਸਾਫੀਆਂ ਹੋਈਆਂ, ਇਨਜਸਟਿਸਿਸ ਹੋਏ, ਡਿਸਕ੍ਰਿਮੀਨੇਸ਼ਨ ਹੋਏ, ਸਾਡੇ ਲਈ ਇਹ ਸੱਤ ਦਹਾਕਾ ਜਿਹੜਾ ਹੈ ਉਹ ਜਲਾਲਤ ਦਾ, ਜ਼ੁਲਮ ਦਾ ਔਰ ਗੁਲਾਮੀ ਦਾ ਰਿਹਾ ਹੈ। ਇਸ ਕਰਕੇ ਅਸੀਂ ਪੰਦਰਾਂ ਅਗਸਤ ਕਦੇ ਵੀ ਨਹੀਂ ਮਨਾਇਆ। ਇਹ ਪੰਦਰਾਂ ਅਗਸਤ ਸਾਡੀ ਹੈ ਵੀ ਨਹੀਂ ਹੈ ਔਰ ਅਸੀਂ ਇਸ ਦਿਨ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਹਮੇਸ਼ਾ ਉਹਦਾ ਇਜ਼ਹਾਰ ਕਰਦੇ ਹਾਂ ਔਰ ਪ੍ਰੋਟੈਸਟ ਰਾਹੀਂ ਅਸੀਂ ਆਪਣਾ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਪੰਜਾਬ ਅਲੱਗ ਇੱਕ ਆਜ਼ਾਦ ਸੁਤੰਤਰ ਮੁਲਕ ਹੋਂਦ ਵਿੱਚ ਆਉਣ ਲਈ ਸੰਘਰਸ਼ੀਲ ਹੈ। ਪੰਜਾਬੀ ਇਸ ਦੇ ਲਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਨੇ। ਅਸੀਂ ਸੋਵਰਨ ਪੰਜਾਬ, ਇੰਡੀਪੈਂਡੈਂਟ ਪੰਜਾਬ, ਜਿਹਨੂੰ ਅਸੀਂ ਖਾਲਿਸਤਾਨ ਕਹਿੰਦੇ ਹਾਂ, ਉਸ ਦੀ ਲੜਾਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਹਾਂ। ਸੋ ਸਾਡੇ ਲਈ ਇਹ ਕੋਈ ਖੁਸ਼ੀ ਦਾ, ਕੋਈ ਆਜ਼ਾਦੀ ਦਾ ਦਿਨ ਨਹੀਂ ਹੈ। ਪੰਦਰਾਂ ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ ਕਿ ਐਜ਼ ਏ ਬਲੈਕ ਡੇ ਦੇ ਤੌਰ ਤੇ ਮਨਾਇਆ ਜਾਵੇ। ਚੌਦਾਂ ਤਰੀਕ ਪੂਰਬ ਸੰਧਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਪ੍ਰੋਟੈਸਟ ਮਾਰਚਿਸ ਹੋਣਗੇ। ਦੁਆਬੇ ਦੇ ਵਿੱਚ ਜਲੰਧਰ, ਮਾਲਵੇ ਦੇ ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ। ਪਿੱਛੇ ਬੋਰਡ ਦੇ ਉੱਤੇ ਅਸੀਂ ਉਹ ਰੀਜ਼ਨਸ ਜਿਹੜੇ ਵਿਰੋਧ ਦੇ ਕਾਰਨ ਨੇ ਉਹ ਅਸੀਂ ਲਿਸਟ ਕੀਤੇ ਨੇ, ਮਾਨ ਸਾਹਿਬ ਨੇ ਉਹ ਬਰੀਫ ਕੀਤੇ ਨੇ ਤੁਹਾਨੂੰ। Police torture, custodial death, custodial fake encounters, Punjab ਨੂੰ ਹਿੰਦੁਸਤਾਨ ਤੇ ਭਾਰਤ ਦੀ ਜੰਗ ਦੇ ਜਿਹੜਾ ਉਹਦਾ ਅਖਾੜਾ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ, ਲੈਂਡ ਪੂਲਿੰਗ, ਬਹੁਤ ਸਾਰੇ ਐਸੇ ਸਾਡੇ ਸਾਡੇ ਸਾਹਮਣੇ ਮਸਲੇ ਨੇ ਜਿਨ੍ਹਾਂ ਦਾ ਅਸੀਂ ਇਸ ਵਾਰ ਪ੍ਰੋਟੈਸਟ ਕਰਨ ਜਾ ਰਹੇ ਹਾਂ, ਇਸ ਸਾਲ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇੱਕ ਘਟਨਾ ਕੱਲ੍ਹ ਹੋਰ ਵਾਪਰੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਪੱਚੀ ਕਿਤਾਬਾਂ ਦੇ ਉੱਤੇ ਬੈਨ ਲਾਇਆ, ਜਿਹੜੀਆਂ ਕਿ ਆਥਰਸ, ਇੰਟੈਲੈਕਚੁਅਲਸ ਤੇ ਹਿਸਟੋਰੀਅਨਸ ਦੀਆਂ ਲਿਖੀਆਂ ਹੋਈਆਂ, ਜਿਨ੍ਹਾਂ ਵਿੱਚ ਮੈਡਮ ਅਰੁੰਧਤੀ ਰੋਏ ਦੀ ਵੀ ਕਿਤਾਬ ਹੈ। ਦੇਖੋ, ਹਿੰਦੁਸਤਾਨ ਆਪਣੇ ਆਪ ਨੂੰ ਕਿਸ ਤਰੀਕੇ ਦਾ ਜਮਹੂਰੀਅਤ ਹੋਣ ਦਾ ਦਾਅਵਾ ਕਰਦਾ ਹੈ, ਜਿਹਦੀ ਐਸਟੈਬਲਿਸ਼ਮੈਂਟ ਵਰਡਸ ਤੇ ਬੁੱਕਸ ਤੋਂ ਵੀ ਸਕੇਅਰਡ ਹੈ, ਡਰਦੀ ਹੈ। ਮਤਲਬ ਇਹ ਕਿਤਾਬਾਂ ਤੋਂ ਵੀ ਡਰਦੇ ਨੇ, ਸ਼ਬਦਾਂ ਤੋਂ ਵੀ ਡਰਦੇ ਨੇ। ਔਰ ਇਹ ਜਿਹੜਾ ਜੰਮੂ ਕਸ਼ਮੀਰ ਗਵਰਨਮੈਂਟ ਦਾ ਇਹ ਆਰਡਰ ਹੈ, ਇਹ ਫੈਸਿਸਟ ਇਨ ਨੇਚਰ ਹੈ, ਫਾਸੀਵਾਦੀ ਹੈ ਆਰਡਰ, ਔਰ ਅਸੀਂ ਇਹਨੂੰ ਕੰਡੈਮ ਕਰਦੇ ਹਾਂ। ਔਰ ਇਹ ਕਿਤਾਬਾਂ ਪਿਛਲੇ ਕਈ ਸਾਲਾਂ ਤੋਂ ਮਾਰਕੀਟ ਦੇ ਵਿੱਚ ਨੇ, ਅਸੀਂ ਸਾਰਿਆਂ ਨੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਪੜ੍ਹੀਆਂ ਵੀ ਨੇ, ਬਟ ਇਹਨਾਂ ਨੂੰ ਹੁਣ ਦੇਖੋ ਇੰਨੀ ਦੇਰ ਬਾਅਦ ਜਾਗ ਆਈ ਹੈ ਔਰ ਇਹਨਾਂ ਨੂੰ ਇਹ ਉਹਨਾਂ ਕਿਤਾਬਾਂ ਤੋਂ ਵੀ ਡਰ ਗਏ ਨੇ। ਸੈਕਿੰਡ ਗੱਲ ਹੈਗੀ ਹੈ ਕਿ ਪਿੱਛੇ ਦੋ ਦਿਨ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਨੇ ਇੱਕ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ ਜਥੇਦਾਰ ਕੁਲਦੀਪ ਸਿੰਘ, ਉਹਨਾਂ ਨੇ ਇੱਕ ਕੋਈ ਅਕਾਲੀ ਦਲ ਦੀ ਜਿਹੜੀ ਟਸਲ ਚੱਲ ਰਹੀ, ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ, ਉਹਦੇ ਤੇ ਇੱਕ ਕਮੈਂਟ ਕੀਤਾ ਸੀਗਾ ਕਿ ਕੋਈ ਸਿੱਖ ਜਥੇਬੰਦੀ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੀ ਸਰਪ੍ਰਸਤ ਸਰਪ੍ਰਸਤੀ ਲਈ ਦਾਅਵਾ ਨਾ ਕਰੇ, ਵੀ ਕੋਈ ਇਹ ਨਾ ਕਵੇ ਕਿ ਮੈਨੂੰ ਸਰਪ੍ਰਸਤੀ ਹਾਸਲ ਹੈ ਅਕਾਲ ਤਖਤ ਸਾਹਿਬ ਦੀ। ਇਨ ਪ੍ਰਿੰਸੀਪਲ, ਕਿਉਂਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਸਿਧਾਂਤ ਦੀ ਰਿਪਰੈਜ਼ੈਂਟੇਸ਼ਨ ਕਰਦਾ, ਇਸ ਕਰਕੇ ਹਰ ਉਹ ਪੰਥਕ ਜਥੇਬੰਦੀ ਜਿਹੜੀ ਪੰਥ ਨੂੰ ਸਮਰਪਿਤ ਹੈ, ਪੰਥਕ ਸਰੋਕਾਰਾਂ ਲਈ ਲੜ ਰਹੀ ਹੈ, ਪੰਥਕ ਸਰੋਕਾਰਾਂ ਲਈ ਹੀ ਉਹ ਆਪਣਾ ਸਭ ਕੁਝ, ਆਪਣੀਆਂ ਹਰ ਸਰਗਰਮੀਆਂ ਕਰ ਰਹੀ ਹੈ, ਉਸ ਨੂੰ ਆਟੋਮੈਟਿਕਲੀ ਕੁਦਰਤੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਹੋ ਜਾਂਦੀ ਹੈ। ਸਵਾਲ ਇੱਥੇ ਇਹ ਇਹ ਉੱਠਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਹੈ, ਹੁਣ ਜਥੇਦਾਰ ਦੀ ਸਰਪ੍ਰਸਤੀ ਕਿਸ ਇਸ ਜਥੇਬੰਦੀ ਨੂੰ ਹੈ, ਇਹ ਜਥੇਦਾਰ ਦੱਸ ਸਕਦੇ ਨੇ। ਉਹਨਾਂ ਦੀ ਆਪਣੀ ਸਰਪ੍ਰਸਤੀ ਕਿਹਨੂੰ ਹੈ, ਇਹ ਉਹ ਜ਼ਰੂਰ ਡਿਫਾਈਨ ਕਰ ਸਕਦੇ ਨੇ, ਪਰ ਅਕਾਲ ਤਖਤ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਆਲਰੇਡੀ ਹੀ ਹੈ, ਆਟੋਮੈਟਿਕਲੀ ਹੈ, ਕਿਉਂਕਿ ਉੱਥੇ ਸਿਧਾਂਤ ਹੀ ਮੀਰੀ ਪੀਰੀ।
ਕੀ ਤੁਹਾਡੀ Dal Khalsa, ਅਕਾਲੀ ਦਲ ਅੰਮ੍ਰਿਤਸਰ ਵਾਲੇ, ਇਹਨਾਂ ਦੇ ਕੀ ਕਹਿਣਾ ਵੀ ਇੱਕ ਪਲੇਟਫਾਰਮ ਤੇ ਸਮਾਗਮ ਹੋਣੇ ਚਾਹੀਦੇ ਆ ਜਾਂ ਸੰਗਤਾਂ ਦੁਬਿਧਾ 'ਚ ਰਹਿਣ?
ਦੇਖੋ ਜੀ, ਗੁਰਪੁਰਬ ਮਨਾਉਣਾ, ਜਿੰਨਾ ਵੱਧ ਮਨਾਇਆ ਜਾਏਗਾ ਓਨਾ ਲੋਕਾਂ ਤੱਕ ਸੰਦੇਸ਼ ਜ਼ਿਆਦਾ ਜਾਏਗਾ। ਹਰ ਧਾਰਮਿਕ ਸੰਸਥਾ, ਧਾਰਮਿਕ ਇੰਸਟੀਟਿਊਸ਼ਨ ਨੂੰ ਰਾਈਟ ਹੁੰਦਾ ਹੈ ਕਿ ਉਹ ਗੁਰਪੁਰਬ ਮਨਾਵੇ, ਔਰ ਜਿਹੜਾ ਗੁਰੂ ਦਾ ਸੰਦੇਸ਼ ਹੈ, ਉਹਨੂੰ ਐਕਚੁਅਲ ਸਪਿਰਿਟ ਦੇ ਵਿੱਚ ਲੋਕਾਂ ਤੱਕ ਲੈ ਕੇ ਜਾਵੇ। ਸੋ ਦਿੱਲੀ ਕਮੇਟੀ ਮਨਾਉਂਦੀ ਹੈ, ਸ਼੍ਰੋਮਣੀ ਕਮੇਟੀ ਮਨਾਉਂਦੀ ਹੈ, ਫਾਈਨ ਹੈ, ਸਰਕਾਰ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਪਰ ਗੁਰਦੁਆਰਾ ਕਮੇਟੀਆਂ ਨੂੰ ਮਨਾਉਣਾ ਚਾਹੀਦਾ। ਔਰ ਔਰ ਇਹ ਹਰ ਇੱਕ ਦਾ ਡਿਊਟੀ ਹੈ, they are duty bound ਕਿ ਉਹ ਗੁਰਪੁਰਬ ਮਨਾਉਣ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੁਰਪੁਰ ਗੁਰਪੁਰਬ ਮਨਾਉਣੇ, ਗੁਰਦੁਆਰੇ ਮੈਨੇਜ ਕਰਨੇ ਓਕੇ ਹੈ, ਬਟ ਐਸਜੀਪੀਸੀ ਨੂੰ ਇਸ ਤੋਂ ਮੋਰ ਦੈਨ that ਪੰਥਕ ਜਿਹੜੀ ਇਸ ਵੇਲੇ ਸਿਚੁਏਸ਼ਨ ਹੈ, ਜਿਹੜੀ ਸਿੱਖ ਸਿਚੁਏਸ਼ਨ ਹੈ, ਖਾਸ ਤੌਰ ਤੇ ਸਿੱਖ ਡਾਇਸਪੋਰਾ, ਤੇ ਜਿਵੇਂ ਮਾਨ ਸਾਹਿਬ ਨੇ ਗੱਲ ਕੀਤੀ ਹੈ ਕਿ ਜੀਓ ਪੋਲੀਟੀਕਲ ਸਿਚੁਏਸ਼ਨ ਜਿਵੇਂ ਚੇਂਜ ਹੋ ਰਹੀ ਹੈ, ਨਵੀਂ ਸਫਬੰਦੀ ਹੋ ਰਹੀ ਹੈ, ਇੰਡੀਆ ਜਿਹੜਾ ਆਪਣੇ ਆਪ ਨੂੰ ਪਿਛਲੇ ਪੰਦਰਾਂ ਵੀਹ ਸਾਲ ਤੋਂ ਅਮਰੀਕਾ ਤੇ ਕਲੋਜ਼ ਲੈ ਗਿਆ ਸੀ, ਉਹ ਹੁਣ ਅਮਰੀਕਾ ਤੋਂ ਪਿੱਛੇ ਹਟ ਗਿਆ। ਉਹਨਾਂ ਦੀ ਆਪਸ ਵਿੱਚ ਜਿਸ ਤਰੀਕੇ ਦੇ ਨਾਲ ਵਿਗੜੀ ਹੈ, ਤੁਹਾਡੇ ਸਾਹਮਣੇ ਹੈ। ਔਰ ਪਾਕਿਸਤਾਨ ਜਿਹੜਾ ਪਿਛਲੇ ਪੰਦਰਾਂ ਸਾਲ ਤੋਂ ਅਮਰੀਕਾ ਤੋਂ ਦੂਰ ਹੋ ਗਿਆ ਸੀ, ਉਹ ਇੱਕਦਮ ਅਮਰੀਕਾ ਦੇ ਨੇੜੇ ਆ ਗਿਆ। ਸੋ ਬਹੁਤ ਵੱਡੀ ਜਿਹੜੀ ਜੀਓ ਪੋਲੀਟੀਕਲ ਸਿਚੁਏਸ਼ਨ ਦੇ ਵਿੱਚ ਚੇਂਜ ਆ ਰਹੀ ਹੈ ਔਰ ਇਸ ਚੇਂਜ ਦੇ ਵਿੱਚ ਸਿੱਖਾਂ ਦਾ ਇੱਕ ਅਹਿਮ ਰੋਲ ਹੈ। ਸਿੱਖ ਜਿਹੜਾ ਡਾਇਸਪੋਰਾ ਹੈ ਤੇ ਸਿੱਖ ਜਿਹੜੇ ਇਸ਼ੂਜ਼ ਨੇ, ਇਸ ਵੇਲੇ ਇੰਟਰਨੈਸ਼ਨਲ ਟੇਬਲ ਤੇ ਡਿਸਕਸ ਹੋ ਰਹੇ ਨੇ, ਈਵਨ ਖਾਲਿਸਤਾਨ ਵੀ ਡਿਸਕਸ ਹੋ ਰਿਹਾ ਹੈ, ਸਿੱਖ ਐਕਟਿਵਿਜ਼ਮ ਡਿਸਕਸ ਹੋ ਰਿਹਾ। ਇਹੋ ਜਿਹੇ ਟਾਈਮ ਤੇ ਐਸਜੀਪੀਸੀ ਨੂੰ ਆਪਣਾ ਰੋਲ ਅੱਗੇ ਹੋ ਕੇ ਪਲੇ ਕਰਨਾ ਚਾਹੀਦਾ। ਗੁਰਦੁਆਰਿਆਂ ਦੇ ਅੰਦਰ ਮੈਨੇਜ ਕਰਨਾ, ਗੁਰਪੁਰਬ ਮਨਾਉਣੇ, ਓਕੇ ਫਾਈਨ, ਬਹੁਤ ਵਧੀਆ ਗੱਲ ਹੈ, ਪਰ ਇਸ ਤੋਂ ਵੱਡਾ ਰੋਲ ਵੀ ਸਿੱਖ ਲੀਡਰਸ਼ਿਪ ਨੂੰ ਇਸ ਵੇਲੇ ਆਪਣਾ ਡਿਫਾਈਨ ਕਰਕੇ ਪਲੇ ਕਰਨਾ ਚਾਹੀਦਾ। ਸਾਡਾ ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਇੱਕ ਨਵਾਂ ਫਰੰਟ ਹੋਂਦ ਵਿੱਚ ਆ ਰਿਹਾ, ਇਹ ਉਹਦੇ ਡੈਲੀਗੇਟਸ ਦਾ ਤੇ ਉਹਦੇ ਮੈਂਬਰਸ ਦਾ ਰਾਈਟ ਹੈ ਕਿ ਉਹ ਕਿਸ ਨੂੰ ਪ੍ਰਧਾਨ ਚੁਣਦੇ ਨੇ। ਅਕਾਲੀ ਦਲ ਅੰਮ੍ਰਿਤਸਰ ਦੇ ਡੈਲੀਗੇਟਸ ਤੇ ਮੈਂਬਰਸ ਦਾ ਰਾਈਟ ਹੈ ਕਿ ਉਹ ਆਪਣਾ ਪ੍ਰਧਾਨ ਚੁਣਨ। ਉਸ ਪਾਰਟੀ ਦਾ ਪ੍ਰਧਾਨ ਕਿਹਨੂੰ ਚੁਣਿਆ ਜਾਂਦਾ, ਇਹ ਉਹਨਾਂ ਦੇ ਮੈਂਬਰਸ ਤੇ ਡੈਲੀਗੇਟਸ ਦਾ ਰਾਈਟ ਹੈ। ਸੋ ਅਸੀਂ ਅਸੀਂ ਉਹ ਰਾਈਟ ਤੇ ਨਹੀਂ ਰੱਖਦੇ। ਬਟ ਹਾਂ, ਤੁਸੀਂ ਕਮੈਂਟ ਪੁੱਛੇ ਨੇ ਤੇ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਸੁਖਬੀਰ ਬਾਦਲ ਵਾਂਗ ਉੱਪਰੋਂ ਪ੍ਰੈਜ਼ੀਡੈਂਟ ਇੰਪੋਜ਼ ਨਾ ਕੀਤੇ ਜਾਣ, ਕਿਉਂਕਿ ਨਾ ਬੀਬੀ ਸਤ ਸਤਵੰਤ ਕੌਰ ਜੀ ਦਾ ਵੀ ਚੱਲ ਰਿਹਾ, ਗਿਆਨੀ ਹਰਪ੍ਰੀਤ ਸਿੰਘ ਦਾ ਵੀ ਚੱਲ ਰਿਹਾ, ਹੋਰ ਵੀ ਚੱਲ ਰਹੇ ਨੇ। ਇਹ ਫਿਰ ਉਹੀ ਹੋਏਗਾ ਜੋ ਪਹਿਲੇ ਅਕਾਲੀ ਦਲ ਦਾ ਦੀ ਟ੍ਰੈਡੀਸ਼ਨ ਸੀਗੀ, ਜਿਹੜੇ ਉਹਨਾਂ ਦੀ ਪ੍ਰੈਕਟਿਸ ਸੀਗੀ ਕਿ ਉੱਪਰੋਂ ਬਿਗ ਨੇਮਸ ਨੂੰ ਉੱਪਰ ਬਿਠਾ ਦਿੱਤਾ ਜਾਵੇ। ਨਹੀਂ, ਜਿਹੜੇ ਡੈਲੀਗੇਟਸ ਉਸ ਉਸ ਅਕਾਲੀ ਦਲ ਦੇ ਜਿਹੜੀ ਨਵਾਂ ਹੋਂਦ ਵਿੱਚ ਆ ਰਿਹਾ, ਉਹਦੇ ਡੈਲੀਗੇਟ ਜਦੋਂ ਇਕੱਠੇ ਹੋਣਗੇ, ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਦਿੱਤਾ ਜਾਵੇ ਕਿ ਉਹ ਆਪਣਾ ਪ੍ਰੈਜ਼ੀਡੈਂਟ ਆਪ ਚੁਣਨ।
ਅਸੀਂ ਤਾਂ ਅਮਨ ਪਸੰਦ ਤਰੀਕੇ ਦੇ ਨਾਲ ਸਾਰੀਆਂ ਕੌਮਾਂ ਨਾਲ ਰਹਿਣਾ ਚਾਹੁੰਦੇ ਹਾਂ ਤੇ ਅਸੀਂ ਮੰਦਰਾਂ ਦੇ ਉੱਤੇ, ਮਸਜਿਦਾਂ ਦੇ ਉੱਤੇ, ਗਿਰਜਾ ਘਰਾਂ ਦੇ ਉੱਤੇ ਸਾਡਾ ਉਹਨਾਂ ਦੇ ਨਾਲ ਕੋਈ ਤਅੱਲੁਕ ਨਹੀਂ। ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ ਤੇ
ਮੂਰਤੀਆਂ।
ਤੇ ਭਿੱਖੀਵਿੰਡ ਜਦੋਂ ਬਾਦਲ ਦਲ ਦੇ ਐਮ ਐਲ ਏ, ਕੀ ਨਾਮ, ਵਿਰਸਾ ਸਿੰਘ ਵਲਟੋਹੇ ਨੇ ਮੰਦਰ ਦੀਆਂ ਸਾਰੀਆਂ ਮੂਰਤੀਆਂ ਛੱਪੜ ਦੇ ਵਿੱਚ ਸਿੱਟਤੀਆਂ ਸੀ, ਸਾਡੀ ਪਾਰਟੀ ਨੇ ਜਾ ਕੇ ਉਹ ਛੱਪੜ ਚੋਂ ਕਢਾ ਕੇ ਬਕਾਇਦਾ ਮੰਦਰ ਦੇ ਵਿੱਚ ਫਿੱਟ ਕੀਤੀਆਂ ਤੇ ਸ਼ਾਂਤੀ ਨੂੰ ਬਹਾਲ ਕੀਤਾ ਹੈਗਾ।
ਵਿਰਸਾ ਸਿੰਘ